ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਕੀ ਹਾਲ ਚਾਲ?
ਠੀਕ ਹੈ ਵੀਰ ਜੀ।
ਬਸ ਵਧੀਆ ਜੀ। ਫਿਰ ਕਿ ਛੱਤਾਂ ਛੱਤਾਂ ਵੀ ਡਿੱਗੀਆਂ ਆਪਣੀਆਂ?
ਛੱਤਾਂ ਵੀ ਡਿੱਗ ਪਈਆਂ।
ਜ਼ਿਲ੍ਹਾ ਗੁਰਦਾਸਪੁਰ ਦੇ ਪੰਜ ਪਿੰਡਾਂ ਹਰੂਵਾਲ ਕਲੋਨੀ, ਰਣਸੀਕੇ ਤਲਾ, ਧਰਮਾਬਾਦ, ਪਿੰਡ ਬੱਲ ਅਤੇ ਡੇਰਾ ਬਾਬਾ ਨਾਨਕ ਤੋਂ ਮੁੜ ਵਸੇਬਾ ਪ੍ਰੋਜੈਕਟ ਅਧੀਨ ਹੜ੍ਹ ਪ੍ਰਭਾਵਿਤ ਲੋਕਾਂ ਲਈ ਨਵੇਂ ਘਰ ਬਣਾਉਣ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਨੇਕ ਕਾਰਜ ਦੀ ਸ਼ੁਰੂਆਤ ਪ੍ਰਭਾਵਿਤ ਇਲਾਕੇ ਦੇ ਇਹਨਾਂ ਪਿੰਡਾਂ ਦੇ ਪੰਜ ਗ੍ਰੰਥੀ ਸਿੰਘ ਸਾਹਿਬਾਨਾਂ ਦੇ ਘਰਾਂ ਤੋਂ ਕੀਤੀ ਗਈ ਹੈ।
ਤੇ ਜੇ ਆਪਾਂ ਤੁਹਾਨੂੰ ਮੰਨ ਲਓ ਘਰ ਬਣਾ ਕੇ ਦੇ ਦਈਏ, ਤੁਹਾਡੇ ਵਰਗੇ ਗ੍ਰੰਥੀ ਸਿੰਘਾਂ ਦਾ ਅਸੀਂ ਘਰ ਦੀ ਸੇਵਾ ਕਰ ਸਕੀਏ, ਤੇ ਅਸੀਂ ਆ ਘਰ ਦੀ ਸੇਵਾ ਜਿਹੜੀ ਤੁਹਾਡੀ ਸ਼ੁਰੂ ਕਰਨ ਲੱਗੇ ਹਾਂ।
ਠੀਕ ਹੈ, ਠੀਕ ਹੈ। ਹਾਂਜੀ।
ਦੀਵਾਲੀ ਦੇ ਤੁਰੰਤ ਬਾਅਦ ਇਹਨਾਂ ਪਰਿਵਾਰਾਂ ਦੇ ਘਰਾਂ ਦੀ ਮੁੜ ਉਸਾਰੀ ਦੇ ਸੇਵਾ ਕਾਰਜ ਸ਼ੁਰੂ ਹੋ ਜਾਣੇ ਨੇ। ਇਸ ਤੋਂ ਬਾਅਦ ਜੋ ਅਸੈਸਮੈਂਟ ਇਸ ਇਲਾਕੇ ਵਿੱਚ ਹੋਈ ਹੈ, ਉਸ ਅਧੀਨ ਪੀੜਤ ਪਰਿਵਾਰਾਂ ਦੇ ਘਰਾਂ ਦੀ ਮੁੜ ਉਸਾਰੀ ਦਾ ਕਾਰਜ ਵੀ ਸ਼ੁਰੂ ਹੋ ਜਾਣਾ ਹੈ।
ਪਿੰਡ ਦੇ ਵਿੱਚ ਹੀ ਗ੍ਰੰਥੀ ਸਾਹਿਬ ਦੀ ਸੇਵਾ ਨਿਭਾ ਰਿਹਾ ਹਾਂ ਜੀ। ਉੱਥੇ ਪੰਜ ਹਜ਼ਾਰ ਰੁਪਇਆ ਮੈਨੂੰ ਤਨਖਾਹ ਮਿਲਦੀ ਹੈ ਜੀ। ਉਸ ਦੇ ਨਾਲ ਹੀ ਮੈਂ ਆਪਣਾ ਗੁਜ਼ਾਰਾ ਕਰ ਰਿਹਾ ਜੀ। ਰਹਿਣ ਸਹਿਣ ਦਾ ਤਾਂ ਹੁਣ ਛੱਤ ਵੀ ਡਿੱਗ ਪਈ ਹੈ ਜੀ, ਬਹੁਤ ਮੁਸ਼ਕਲ ਹੈ ਹੁਣ ਜੀ। ਸਾਰ ਲੈਣ ਲਈ ਅੱਜ ਖਾਲਸਾ ਏਡ ਸਾਡੇ ਕੋਲ ਪਹੁੰਚੀ ਹੈ ਜੀ। ਅਸੀਂ ਤੇ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਾਂਗੇ ਜੀ। ਇਹਨੂੰ ਵੀ ਹੋਰ ਦੂਣੀ ਚੌਣੀ ਖਾਲਸਾ ਏਡ ਵਧੇ ਫੁੱਲੇ ਜੀ।
ਹੁਣ ਤੱਕ ਖਾਲਸਾ ਏਡ ਵੱਲੋਂ ਪੰਜਾਬ ਹੜ੍ਹਾਂ ਦੇ ਦੂਜੇ ਫੇਸ ਤੇ ਮੁੜ ਵਸੇਬਾ ਪ੍ਰੋਜੈਕਟ ਅਧੀਨ ਜ਼ਮੀਨਾਂ ਪੱਧਰੀਆਂ ਕਰਨ ਤੋਂ ਸ਼ੁਰੂਆਤ ਕਰਕੇ ਪੀੜਤ ਪਰਿਵਾਰਾਂ ਨੂੰ ਦੁਧਾਰੂ ਪਸ਼ੂਆਂ ਦੀ ਵੰਡ, ਘਰਾਂ ਦੇ ਜ਼ਰੂਰੀ ਅਤੇ ਲੋੜੀਂਦੇ ਸਮਾਨ ਦੀ ਵੰਡ, ਪਸ਼ੂਆਂ ਲਈ ਮੈਡੀਕਲ ਕੈਂਪ, ਪਿੰਡਾਂ ਵਿੱਚ ਰਾਸ਼ਨ ਸਣੇ ਹਰ ਇੱਕ ਸਹੂਲਤ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤ ਦੇ ਸਹਿਯੋਗ ਨਾਲ ਘਰੋਂ ਘਰੀ ਪਹੁੰਚਾਈ ਗਈ ਹੈ। ਖਾਲਸਾ ਏਡ ਦੇ ਇਹਨਾਂ ਪ੍ਰੋਜੈਕਟਾਂ ਨੂੰ ਹਰ ਸਮੇਂ ਸਹਿਯੋਗ ਦੇਣ ਲਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ। ਜੇਕਰ ਤੁਸੀਂ ਖਾਲਸਾ ਏਡ ਦੇ ਮੁੜ ਵਸੇਬਾ ਪ੍ਰੋਜੈਕਟਾਂ ਬਾਰੇ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਡੇ ਸੋਸ਼ਲ ਮੀਡੀਆ ਪੇਜਾਂ ਨੂੰ ਜ਼ਰੂਰ ਫੋਲੋ ਕਰੋ।